ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸਿਰਫ 2 ਦਿਨ ਦੇ ਵਿੱਚ ਹੀ ਪਾਕਿਸਤਾਨ ਨੂੰ ਪਤਾ ਲੱਗਿਆ ਕਿ ਉਹਦੇ ਤਿਲਾਂ ਵਿੱਚ ਤੇਲ ਨਹੀਂ ਹੈ। ਪਾਕਿਸਤਾਨ ਨੂੰ ਆਪਣੀ ਔਕਾਤ ਦਾ ਪਤਾ ਲੱਗਿਆ ਕਿ ਉਹ ਭਾਰਤ ਨੂੰ ਗਿੱਦੜ ਭਬਕੀਆਂ ਦੇ ਸਕਦਾ ਹੈ, ਭਾਰਤ ਨਾਲ ਲੜ ਨਹੀਂ ਸਕਦਾ। ਸਿਰਫ 2 ਦਿਨ ਦੇ ਵਿੱਚ ਹੀ ਘੁਟਨਿਆਂ ਦੇ ਬਲ ਆ ਗਿਆ, ਸੀਜ਼ ਫਾਇਰ ਕਰਨਾ ਪਿਆ। ਕਿਹਾ ਜਾ ਰਿਹਾ ਹੈ ਕਿ ਅਮਰੀਕਾ ਦੇ ਕੋਲ ਗਿੜਗੜਾਇਆ, ਅਮਰੀਕਾ ਨੇ ਮੱਧਸਥਤਾ ਕੀਤੀ ਤੇ ਯੁੱਧ ਵਿਰਾਮ ਹੋਇਆ ਤਾਂ ਯੁੱਧ ਵਿਰਾਮ ਦੀ ਸਥਿਤੀ ਬਣੀ। ਦੋਸਤੋ, ਭਾਰਤ ਦਾ ਇਤਿਹਾਸ ਹੈ, ਭਾਰਤ ਦਾ ਇਤਿਹਾਸ ਇਹ ਬੋਲਦਾ ਕਿ ਭਾਰਤ ਨੇ ਕਦੇ ਵੀ ਜੰਗ ਨਹੀਂ ਚਾਹੀ, ਕਿਉਂਕਿ ਕਿਹਾ ਜਾ ਸਕਦਾ ਹੈ ਜਿਹੜਾ ਭਾਰਤ ਹੈ ਉਹ ਬੁੱਧ ਦਾ ਦੇਸ਼ ਹੈ, ਉਹ ਗਾਂਧੀ ਦਾ ਦੇਸ਼ ਹੈ। ਭਾਰਤ ਨੇ ਹਮੇਸ਼ਾ ਮਾਨਵ ਕਲਿਆਣ ਦੀ ਗੱਲ ਕੀਤੀ ਹੈ, ਹਮੇਸ਼ਾ ਸ਼ਾਂਤੀ ਦੀ ਗੱਲ ਕੀਤੀ ਹੈ। ਪਰ ਜੋ 22 ਅਪ੍ਰੈਲ ਨੂੰ ਪਾਕਿਸਤਾਨ ਸਮਰਥਕ ਆਤੰਕਵਾਦੀਆਂ ਨੇ ਜਿਹੜੀ ਇੰਨੀ ਦਰਦਨਾਕ ਘਟਨਾ ਨੂੰ ਅੰਜਾਮ ਦਿੱਤਾ, ਉਸ ਤੋਂ ਬਾਅਦ ਹਰ ਦੇਸ਼ ਵਾਸੀ ਦਾ ਖੂਨ ਖੌਲ ਰਿਹਾ ਸੀ ਕਿ ਆਖਰ ਜੋ ਪਾਕਿਸਤਾਨ ਸਮਰਥਕ ਆਤੰਕਵਾਦੀਆਂ ਵੱਲੋਂ ਕੀਤਾ ਗਿਆ ਹੈ, ਉਹਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਉਹੀ ਹੋਇਆ। ਭਾਰਤ ਸਰਕਾਰ ਨੇ, ਭਾਰਤ ਦੇ ਸੈਨਿਕਾਂ ਨੇ, ਭਾਰਤ ਦੇ ਆਰਮੀ ਨੇ ਜਿਹੜਾ ਕਹਿ ਸਕਦੇ ਹਾਂ ਕਿ ਪੀਓਕੇ ਦੇ ਨਾਲ ਨਾਲ ਪਾਕਿਸਤਾਨ ਦੇ ਵਿੱਚ ਜਿਹੜੇ ਆਤੰਕਵਾਦੀ ਟ੍ਰੇਨਿੰਗ ਕੈਂਪ ਨੇ, ਉਹਨਾਂ ਤੇ ਹਮਲਾ ਕੀਤਾ। ਹਮਲਾ ਕੀਤਾ, ਉਸ ਹਮਲੇ ਦੇ ਵਿੱਚ ਕਾਫੀ ਆਤੰਕਵਾਦੀ ਮਾਰੇ ਗਏ ਤੇ ਜਿਹੜੇ ਟ੍ਰੇਨਿੰਗ ਕੈਂਪ ਸੀ ਉਹ ਧਵਸਤ ਹੋ ਗਏ। ਦੋਸਤੋ, ਜਦੋਂ ਇਹ ਗੱਲ ਸਾਹਮਣੇ ਆਈ ਤਾਂ ਅਮਰੀਕਾ ਨੇ ਵੀ ਗੱਲ ਕਹੀ ਕਿ ਭਾਰਤ ਨੂੰ ਇਹ ਕਰਨ ਦਾ ਜਿਹੜਾ ਇਸ ਐਕਟ ਦਾ ਉਹਨੂੰ ਅਧਿਕਾਰ ਹੈ। ਪਰ ਪਾਕਿਸਤਾਨ ਨੂੰ ਲੱਗਦਾ ਸੀ ਕਿ ਸ਼ਾਇਦ ਉਹਦੇ ਹੱਕ ਦੇ ਵਿੱਚ ਬੜੇ ਕੰਟਰੀ ਆਉਣਗੇ, ਉਹਦੇ ਹੱਕ ਦੇ ਵਿੱਚ ਵੱਡੇ ਵੱਡੇ ਦੇਸ਼ ਖੜਨਗੇ, ਉਹ ਭਾਰਤ ਦੇ ਨਾਲ ਮੁਕਾਬਲਾ ਕਰ ਲਏਗਾ। ਦੋਸਤੋ, ਉਹਨੇ ਕੋਸ਼ਿਸ਼ ਵੀ ਕਰਕੇ ਦੇਖ ਲਈ। ਉਹਨੇ ਕੋਸ਼ਿਸ਼ ਕੀਤੀ, 2 ਦਿਨ ਜੋ ਉਹਨੇ ਕੀਤਾ, 2 ਦਿਨ ਲਗਾਤਾਰ ਉਹਦੇ ਡਰੋਨ ਅਤੇ ਮਿਜ਼ਾਈਲਾਂ ਨੇ ਭਾਰਤ ਦੇ ਅਲੱਗ-ਅਲੱਗ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ। ਉਸ ਡਰੋਨ ਅਤੇ ਮਿਜ਼ਾਈਲਾਂ ਦਾ ਕੀ ਹੋਇਆ, ਇਹ ਪੂਰੀ ਦੁਨੀਆ ਨੇ ਅੱਖਾਂ ਦੇ ਨਾਲ ਦੇਖਿਆ। ਜਿਹੜੇ ਏਅਰ ਡਿਫੈਂਸ ਸਿਸਟਮ ਨੇ ਉਹਦੀਆਂ ਡਰੋਨ ਅਤੇ ਮਿਜ਼ਾਈਲਾਂ ਨੂੰ ਹਵਾ 'ਚ ਹੀ ਨਸ਼ਟ ਕਰਤਾ, ਉੱਪਰ ਹੀ ਨਸ਼ਟ ਕਰ ਦਿੱਤਾ। ਪਾਕਿਸਤਾਨ ਦੇਖਦਾ ਹੀ ਰਹਿ ਗਿਆ ਕਿ ਉਹਦੇ ਨਾਲ ਹੁਣ ਬਣ ਕੀ ਰਿਹਾ। ਪਰ ਦੂਜੇ ਪਾਸੇ ਭਾਰਤ ਨੇ ਭਾਰਤ ਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ ਕਿ ਭਾਰਤ ਨੂੰ ਉਕਸਾਇਆ ਜਾਵੇ।
ਪਰ ਇਸ ਦੌਰਾਨ ਜਿਹੜੇ ਉਹਦੇ ਏਅਰ ਬੇਸ ਸੀ, ਉਹ ਏਅਰ ਬੇਸ ਨਸ਼ਟ ਕਰ ਦਿੱਤੇ ਗਏ, ਉਹਦਾ ਕਾਫੀ ਨੁਕਸਾਨ ਕਰ ਦਿੱਤਾ ਗਿਆ। ਪਾਕਿਸਤਾਨ ਦੇਖਦਾ ਰਹਿ ਗਿਆ ਕਿ ਉਹਦੇ ਨਾਲ ਕੀ ਬਣ ਰਿਹਾ ਹੈ, ਉਹਨੇ ਸੋਚਿਆ ਕੀ ਸੀ ਤੇ ਉਹਦੇ ਨਾਲ ਹੋ ਕੀ ਰਿਹਾ। ਇਤਨਾ ਨਹੀਂ, ਪਾਕਿਸਤਾਨ ਨੇ ਫਤਿਹ ਵਰਗੀ ਮਜ਼ਾਇਲ ਵੀ ਛੱਡ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉਹਦੀ ਉਹ ਮਜ਼ਾਇਲ ਵੀ ਜਿਹੜੇ ਕਹਿ ਸਕਦੇ ਹਾਂ ਸਭ ਫੁੱਸ ਕਰ ਦਿੱਤੀ ਗਈ, ਉਹ ਵੀ ਇੱਕ ਤਰ੍ਹਾਂ ਨਾਲ ਖਿਲੌਣਾ ਸਾਬਿਤ ਹੋਈ। ਇਹਨਾਂ 2 ਦਿਨਾਂ ਦੇ ਵਿੱਚ ਇਹ ਗੱਲ ਵੀ ਕਹੀ ਜਾ ਸਕਦੀ ਹੈ ਕਿ ਪਾਕਿਸਤਾਨ ਦੇ ਲੜਾਕੂ ਵਿਮਾਨ ਵੀ ਜਿਹੜਾ ਕਹਿ ਸਕਦੇ ਹਾਂ ਨਸ਼ਟ ਹੋਏ। ਲੜਾਕੂ ਵਿਮਾਨਾਂ ਦੇ ਨਾਲ ਨਾਲ ਹੋਰ ਵੀ ਕਾਫੀ ਉਹਨੂੰ ਨੁਕਸਾਨ ਹੋਇਆ। ਹਰ ਕੰਟਰੀ ਜਾਣਦਾ ਹੈ, ਵਰਲਡ ਜਾਣਦਾ ਕਿ ਪਾਕਿਸਤਾਨ ਦੀ ਕੀ ਸਥਿਤੀ ਹੈ, ਪਾਕਿਸਤਾਨ ਦੇ ਵਿੱਚ ਮਹਿੰਗਾਈ ਜ਼ੋਰਾਂ ਤੇ ਹੈ, ਪਾਕਿਸਤਾਨ ਦੇ ਉੱਪਰ ਕਿਤਨਾ ਕਰਜ਼ਾ ਹੈ। ਉਸ ਤੋਂ ਬਾਵਜੂਦ ਹੀ ਉਹ ਆਪਣੀ ਘਟੀਆ ਹਰਕਤ ਤੋਂ ਬਾਜ਼ ਨਹੀਂ ਆਉਂਦਾ। ਪਾਕਿਸਤਾਨ ਨੂੰ ਪਤਾ ਲੱਗ ਗਿਆ ਕਿ ਹੁਣ ਉਹਦੇ ਅੱਲੇ ਪੱਲੇ ਕੁਝ ਨਹੀਂ ਹੈ, ਕੋਈ ਵੀ ਵੱਡਾ ਦੇਸ਼ ਉਹਦੀ ਸਪੋਰਟ ਦੇ ਵਿੱਚ ਆਉਣ ਲਈ ਤਿਆਰ ਨਹੀਂ ਹੈ, ਕਿਉਂਕਿ ਹਰ ਦੇਸ਼ ਨੇ ਦੇਖ ਲਿਆ ਸੀ ਕਿ ਭਾਰਤ ਦੇ ਵਿੱਚ ਜੋ ਇਹ ਆਤੰਕਵਾਦੀ ਘਟਨਾ ਨੂੰ ਅੰਜਾਮ ਦੇ ਰਿਹਾ ਹੈ, ਇਹਦਾ ਜਿਹੜਾ ਰਿਜ਼ਲਟ ਹੈ, ਉਹਦਾ ਪਾਕਿਸਤਾਨ ਨੂੰ ਅੱਗੇ ਪਿੱਛੇ ਭੁਗਤਣਾ ਹੀ ਪੈਣਾ ਹੈ। ਪਾਕਿਸਤਾਨ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਕਿ ਉਹ ਭਾਰਤ ਨਾਲ ਲੰਬਾ ਯੁੱਧ ਨਹੀਂ ਲੜ ਸਕਦਾ। ਹਾਲੇ ਤਾਂ ਇਹ ਗੱਲ ਕਹੀ ਜਾ ਸੀ, ਭਾਰਤ ਨੇ ਕੁਝ ਵੀ ਐਕਟ ਨਹੀਂ ਕੀਤਾ। ਜੇ ਭਾਰਤ ਨੇ ਪਾਕਿਸਤਾਨ ਵਾਂਗ ਇਦਾਂ ਹੀ ਐਕਟ ਕੀਤਾ ਹੁੰਦਾ ਤਾਂ ਅੱਜ 2 ਦਿਨਾਂ ਦੇ ਵਿੱਚ ਹੀ ਪਾਕਿਸਤਾਨ ਦੀ ਉਹ ਹਾਲਤ ਹੋ ਜਾਣੀ ਸੀ ਕਿ ਪਾਕਿਸਤਾਨ ਨੇ ਉਹ ਸੁਪਨਿਆਂ ਵਿੱਚ ਨਹੀਂ ਸੋਚਿਆ ਹੋਣਾ ਸੀ ਪਾਕਿਸਤਾਨ ਦੀ ਉਹ ਹਾਲਤ ਹੋ ਜਾਂਦੀ ਹੈ। ਪਰ ਦੂਜੇ ਪਾਸੇ ਅੱਜ ਜੋ ਭਾਰਤ ਦੇਸ਼ ਨੇ ਹੋਰ ਐਲਾਨ ਕੀਤਾ ਕਿ ਜੇ ਆਉਣ ਵਾਲੇ ਸਮੇਂ ਵਿੱਚ ਕੋਈ ਸਾਡੇ ਦੇਸ਼ ਵਿੱਚ ਆਤੰਕੀ ਘਟਨਾ ਹੁੰਦੀ ਹੈ ਤਾਂ ਉਸ ਨੂੰ ਵੀ ਯੁੱਧ ਦੀ ਕਾਰਵਾਈ ਮੰਨਿਆ ਜਾਵੇਗਾ ਤੇ ਉਸੇ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਵੇਗਾ। ਇੱਕ ਤਰ੍ਹਾਂ ਨਾਲ ਇਹ ਕਿਹਾ ਜਾ ਸਕਦਾ ਹੈ ਕਿ ਪਾਕਿਸਤਾਨ ਨੂੰ ਦਿਨ ਦੇ ਵਿੱਚ ਹੀ ਤਾਰੇ ਦਿਖ ਗਏ। ਪਾਕਿਸਤਾਨ ਨੂੰ ਦਿਨ ਦੇ ਵਿੱਚ ਤਾਰੇ ਦੇਖਣ ਦੇ ਨਾਲ ਨਾਲ ਹੀ ਉਹਨੂੰ ਇਹ ਲੱਗ ਗਿਆ ਕਿ ਯੁੱਧ ਕਰਨਾ, ਲੜਾਈ ਲੜਨਾ ਭਾਰਤ ਦੇ ਨਾਲ ਉਹਦੇ ਵੱਸ ਦਾ ਰੋਗ ਨਹੀਂ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।